ਲੁਧਿਆਣਾ ਰੇਲਵੇ ਸਟੇਸ਼ਨ ਦੇ ਕੋਲ ਸ਼ਰਾਬ ਦੀ ਦੁਕਾਨ ਦੇ ਬਾਹਰ ਬੀਅਰ ਦੀ ਬੋਤਲ ਨੂੰ ਲੈ ਕੇ ਹੋਈ ਝਗੜੇ ਵਿੱਚ ਤੇਜ਼ਧਾਰ ਹਥਿਆਰ ਨਾਲ ਨੌਜਵਾਨ ਦੀ ਹੱਤਿਆ ਦੇ ਮਾਮਲੇ ਵਿੱਚ ਕਤਲ ਪੀੜਤ ਪਰਿਵਾਰ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ। ਘੰਟਾ ਘਰ ਦੇ ਕੋਲ ਚੌਵੀ ਘੰਟੇ ਸ਼ਰਾਬ ਦੀ ਦੁਕਾਨ ਖੋਲ੍ਹੇ ਜਾਣ ਦਾ ਵਿਰੋਧ ਕੀਤਾ। ਪੀੜਤ ਪਰਿਵਾਰ ਅਤੇ ਉਹਨਾਂ ਦੇ ਨਾਲ ਆਏ ਸਮਰਥਕਾਂ ਦਾ ਕਹਿਣਾ ਸੀ ਕਿ ਸ਼ਰਾਬ ਦੀ ਦੁਕਾਨ ਚੌਵੀ ਘੰਟੇ ਨਹੀਂ ਖੋਲ੍ਹਣੀ ਚਾਹੀਦੀ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਚੱਲ ਰਹੀ ਹੈ, ਕਾਨੂੰਨ ਦੇ ਮੁਤਾਬਕ ਜੋ ਵੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ।
ਘਰੇ ਮੈਂ ਕਹਿੰਦਾ ਹਜੇ ਤੱਕ ਕਿਸੇ ਦੇ ਘਰੇ ਨਹੀਂ ਗਏ।
ਜੇ ਜੇ
ਜਿਸ ਰਾਤੀ ਕਤਲ ਹੋਇਆ, ਰਾਤੀ ਕਤਲ ਹੋਇਆ, ਉਸ ਤੋਂ ਅਗਲੇ ਦਿਨ ਅਗਲੇ ਦਿਨ ਤਿੰਨ ਜਣੇ ਚੱਕੇ ਘਰੇ, ਉਸ ਦਿਨ ਰੇਡਾਂ ਹੋਈਆਂ, ਉਸ ਤੋਂ ਬਾਅਦ ਕੋਈ ਰੇਡ ਨਹੀਂ ਹੋਈ ਸਰ।
ਛੋਟੇ ਵੀਰ, ਅਸੀਂ ਉਹਨਾਂ ਬੰਦਿਆਂ ਨੂੰ ਪੇਸ਼ ਕਰਨ ਵਿੱਚ ਮਸਰੂਫ ਰਹੇ, ਉਹਨਾਂ ਦਾ ਰਿਮਾਂਡ ਲਿਆ। ਅੱਜ ਉਹਨਾਂ ਵੀਆਈਪੀ ਤੋਂ ਹੁਣੇ ਆਏ ਸੀ, ਜਸਟ ਆ ਕੇ ਖੜੇ ਹੀ ਹਾਂ ਜਦ ਤੱਕ ਸਾਨੂੰ ਆਹ ਫੋਨ ਆ ਗਿਆ। ਸਾਡੀ ਇੱਕ ਇੱਕ ਸਪੈਸ਼ਲ ਟੀਮ ਇਸ ਪਾਸੇ ਲੱਗੀ ਹੋਈ ਆ, ਚਾਰ ਬੰਦੇ ਸਾਡੇ ਇਸ ਕੰਮ 'ਚ ਲੱਗੇ, ਤੁਹਾਡੇ ਵਾਲੇ ਕੰਮ 'ਚ ਲੱਗੇ ਹੋਏ ਆ, ਠੀਕ ਹੈ ਨਾ?
ਸਾਨੂੰ ਦੱਸੋ ਵੀ ਤਾਂ ਸਹੀ, ਉਹਨਾਂ ਤੋਂ ਪਤਾ ਕੀ ਲੱਗਾ, ਸਾਨੂੰ ਵੀ ਤਾਂ ਦੱਸੋ।
ਪਤਾ
ਮੀਡੀਆ ਆਈ ਹੋਈ ਆ, ਇਹਨਾਂ ਨੂੰ ਵੀ ਤਾਂ ਪਤਾ ਲੱਗੇ, ਸਾਰਿਆਂ ਨੂੰ ਪਤਾ ਤਾਂ ਲੱਗੇ ਵੀ ਹੋਇਆ ਕੀ ਹੈ। ਸਾਨੂੰ ਤਾਂ ਪਤਾ ਹੀ ਨਹੀਂ ਉਹਦੇ ਨਾਲ ਹੋਇਆ ਕੀ ਆ।
ਜੋ ਜੋ ਹੁਣ ਤੱਕ ਦੀ ਤਫਤੀਸ਼।
ਕੀ ਕਹਿਣਾ ਚਾਹੋਗੇ ਅੰਕਲ ਜੀ? ਅਸੀਂ ਤਾਂ ਇਹ ਕਹਿੰਦੇ ਉਹ ਮੁੰਡੇ ਜਿਹੜੇ ਜਿਨ੍ਹਾਂ ਨੇ ਕਤਲ ਕੀਤਾ, ਉਹਨੂੰ ਅਰੈਸਟ ਕਰਾਇਆ ਜਾਵੇ ਛੇਤੀ ਛੇਤੀ। ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਕਮਲਜੀਤ ਸਿੰਘ ਜੀ।
ਉਹਨਾਂ ਦੇ ਫਾਦਰ
ਕੱਲਾ ਬੇਟਾ ਜੀ, ਸਾਢੇ ਅਠਾਰਾਂ ਸਾਲ ਦੀ ਉਮਰ ਸੀ ਉਹਦੀ।
ਕਿੰਨੇ ਦਿਨ ਹੋ ਗਏ ਪੁਲਿਸ ਕੋਲ ਜਾ ਰਹੇ, ਗੇੜੇ ਮਾਰ ਰਹੇ ਪੁਲਿਸ?
ਅਸੀਂ ਅੱਜ ਵੀ ਜਾ ਕੇ ਆਏ ਜੀ, ਸਾਨੂੰ ਕੋਈ ਨਾ ਕਿਸੇ ਦਾ ਫੋਨ ਆਇਆ ਕਿ ਜਾਂ ਕੁਝ ਵੀ ਇਦਾਂ। ਅਸੀਂ ਅਜੇ ਵੀ ਕਹਿੰਦੇ ਪਏ ਆ, ਜੇ ਪੁਲਿਸ ਜਾਵੇ ਛੇਤੀ ਤੋਂ ਛੇਤੀ ਉਹਨਾਂ ਨੂੰ ਅਰੈਸਟ ਕਰ ਸਕਦੀ ਹੈ।
ਅਸੀਂ ਕਾਰਵਾਈ ਕਰਵਾਉਣੀ ਚਾਹੁੰਦੇ ਹਾਂ, ਅਸੀਂ ਹੋਰ ਕੁਝ ਨਹੀਂ ਚਾਹੁੰਦੇ। ਸਾਡਾ ਪੁਲਿਸ ਨਾਲ ਕੋਈ ਰੋਸ ਨਹੀਂ ਹੈਗਾ। ਰਾਤ ਨੂੰ ਇੰਨੀ ਟ੍ਰੈਫਿਕ ਹੁੰਦੀ ਆ, ਜਾਂ ਤਾਂ ਹੋਵੇ ਸੌਨ ਰੋਡ ਸਰ, ਉਹਨੂੰ ਦਸ ਮਿੰਟ, ਦਸ ਮਿੰਟ, ਇੱਕ ਮਿੰਟ ਸਰ, ਉਹਨੂੰ ਦਸ ਮਿੰਟ, ਮੇਰੀ ਗੱਲ ਸੁਣੋ, ਉਹਨੂੰ ਦਸ ਉਹਨੂੰ ਦਸ ਮਿੰਟ ਉੱਥੇ ਖੜਾ ਕੇ ਕੁੱਟੀ ਗਏ। ਪੁਲਿਸ ਦੀ ਆਹ ਨਾਕਾ ਲੱਗਦਾ ਪਿੱਛੇ, ਪੁਲਿਸ ਕੋਲ ਇੱਥੇ ਤੱਕ ਨਹੀਂ ਆਇਆ ਗਿਆ।
ਲੱਗਦਾ ਨਹੀਂ ਚੌਵੀ ਘੰਟੇ ਠੇਕਾ ਖੋਲੇ, ਠੇਕੇ ਬੰਦ ਚਾਹੀਦੇ, ਚੌਵੀ ਘੰਟੇ ਰਾਤ ਨੂੰ ਖੁੱਲੇ ਰਹਿੰਦੇ ਠੇਕੇ।
ਮੈਂ ਕਹਿੰਦਾ ਠੇਕਾ ਬੰਦ ਹੋਣਾ ਚਾਹੀਦਾ, ਰਾਤ ਸਾਰੀ ਖੁੱਲ੍ਹਾ ਹੀ ਨਹੀਂ ਰਹਿਣਾ ਚਾਹੀਦਾ ਜੀ। ਆਪਾਂ ਕੀ ਲੈਣਾ ਲੋਕੀ, ਉਹ ਵੀ ਕਿਸੇ ਦੇ ਮਾਂ ਪੁੱਤ, ਉਹ ਵੀ ਕਿਸੇ ਦੇ ਪੁੱਤ ਨੇ ਜਿਹੜੇ ਆ ਕੇ ਇੱਥੇ ਨਸ਼ੇ ਕਰਦੇ ਨੇ, ਜਿਹੜੇ ਰਾਤ ਨੂੰ ਲੇਟ ਸਪੀਡ ਵੀ ਜਿਹੜੇ ਆ ਕੇ ਇੱਥੇ ਨਸ਼ੇ ਕਰਦੇ। ਆਪਾਂ ਇਹ ਨਹੀਂ ਕਹਿੰਦੇ ਕਿ ਹਾਂ ਅੱਜ ਦੇ ਟਾਈਮ 'ਚ ਹਰ ਕੋਈ ਕਰਦਾ ਵਾ, ਲੇਕਿਨ ਇਹ ਗਲਤ ਹੈ, ਬਾਰਾਂ ਵਜੇ ਤੋਂ ਬਾਅਦ ਇਹ ਨਹੀਂ ਖੁੱਲਣਾ ਚਾਹੀਦਾ ਠੇਕਾ ਰਾਤ ਦਿਨ ਰਾਤ। ਇੱਥੇ ਸਾਰੇ ਸਭ ਨੂੰ ਪਤਾ ਸਟੇਸ਼ਨ ਹੈਗਾ ਵਾ, ਸਾਰੇ ਜੋ ਜਾਣਦਾ, ਸਾਰੇ ਮੁੰਡੇ ਖੁੰਡੇ ਸਾਰੇ ਇੱਥੇ ਆਉਂਦੇ ਜੀ।
ਕੀ ਮੰਗ ਪੁਲਿਸ ਨਾਲ ਗੱਲਬਾਤ ਕੀ ਤੁਹਾਡੀ ਹੋਈ ਹੁਣ?
ਕੁਛ ਵੀ ਨਹੀਂ ਵੀਰੇ, ਪੁਲਿਸ ਨਾਲ ਇਹੀ ਗੱਲ ਹੋਈ, ਪੁਲਿਸ ਕਹਿੰਦੀ ਤਿੰਨ ਮੁੰਡੇ ਫੜ ਲਏ ਹੋਏ ਆ ਬਸ, ਹੁਣ ਹੋਰ ਕੋਈ ਅੱਗੇ ਰਿਸਪੌਂਸ ਹੀ ਨਹੀਂ ਮਿਲ ਰਿਹਾ ਸਾਨੂੰ।
ਦੋ ਕਿਉਂ ਨਹੀਂ ਫੜ ਰਹੇ?
ਬਾਕੀ ਦੋ ਮੁੰਡੇ ਭੱਜੇ ਹੋਏ, ਉਹਦੇ ਘਰੇ ਵੀ ਤਾਲੇ ਲੱਗੇ ਮੁੰਡੇ ਦੇ। ਪੁਲਿਸ ਸਾਨੂੰ ਇਹੀ ਦੱਸ ਰਹੀ ਹੈ।
ਉਹਨਾਂ ਤੇ ਪਹਿਲਾਂ ਵੀ ਮਾਮਲਾ ਕੋਈ ਦਰਜ ਹੈਗਾ?
ਹਾਂਜੀ, ਉਹਨਾਂ ਦੇ ਖੋਹਾਂ ਦੇ ਮਾਮਲੇ ਦਰਜ ਆ ਜੀ। ਇੱਥੇ ਕੋਤਵਾਲੀ ਥਾਣੇ ਦਾ ਹੀ ਉੱਤੇ ਮੁੰਡੇ ਦੇ ਪਿਛਲੇ ਸਾਲ ਪਰਚਾ ਸੀਗਾ, ਖੋਹ ਕੀਤੀ ਸੀ ਉਹਨੇ, ਚੈਨੀ ਖੋ ਕੇ ਭੱਜਿਆ ਸੀਗਾ ਜਿਹੜਾ ਮੁੰਡਾ ਸੰਦੀਪ ਸੂਰੀਆ, ਖੋਹ ਦਾ ਪਰਚਾ ਉਹਦੇ ਤੇ। ਉਹਨਾਂ ਨੇ ਅੱਠ ਮਹੀਨੇ ਬਾਅਦ ਫੜਿਆ ਗਿਆ ਸੀਗਾ। ਉਹਨੇ ਪਹਿਲੇ ਵੀ ਇੱਕ ਕਤਲ ਕੀਤਾ ਹੋਇਆ ਵਾ ਆ, ਇੱਥੇ ਲਾਈਨਾਂ ਤੇ ਕੀਤਾ ਸੀ, ਧੂਰੀ ਲਾਈਨ ਤੇ। ਉਹ ਉਹ ਉਹਦਾ ਮੈਟਰ ਸ਼ੋਅ ਨਹੀਂ ਹੋਇਆ।
ਓਕੇ ਜੀ।
ਹਾਂਜੀ ਸਰ, ਹਾਂਜੀ
ਸਰ, ਮਾਮਲਾ ਕੀ ਸਰ ਜਿਹੜਾ ਜਾਮ ਲਾਇਆ ਗਿਆ ਉਰੇ?
ਇਹ ਇੱਕ ਮਰਡਰ ਹੋਇਆ ਸੀ ਆਪਣੇ ਸ਼ਨੀਵਾਰ ਤੇ ਐਤਵਾਰ ਵਾਲੀ ਰਾਤ। ਉਹਦੇ 'ਚ ਪਰਿਵਾਰ ਵੱਲੋਂ ਹੈਗੀ ਆ ਡਿਮਾਂਡ ਵੀ ਜਿਹੜੇ ਬਾਕੀ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਵੇ। ਤਿੰਨ ਦੋਸ਼ੀ ਇਹ 'ਚ ਗ੍ਰਿਫਤਾਰ ਹੋ ਚੁੱਕੇ ਨੇ, ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਆ। ਸਾਡੀ ਪਰਿਵਾਰ ਨਾਲ ਦਿਲ ਤੋਂ ਹਮਦਰਦੀ ਹੈ ਜੀ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਜੀ ਜਲਦੀ ਤੋਂ ਜਲਦੀ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੀਏ।
ਜਿਹੜਾ ਸਰ ਹੁਣ ਜਾਮ ਲਗਾ ਦਿੱਤਾ ਗਿਆ ਇਹਨਾਂ ਵੱਲੋਂ ਕੀ?
ਕੋਈ ਗੱਲ ਨਹੀਂ ਜੀ, ਇਹਨਾਂ ਨੂੰ ਸਮਝਾਉਂਦੇ ਆ ਪਿਆਰ ਨਾਲ ਵੀ ਇਹ ਗੱਲਾਂ ਠੀਕ ਨਹੀਂ ਹੈਗੀਆਂ। ਸਾਡੇ ਨਾਲ ਬਹਿ ਕੇ ਆ ਜਾਣ ਜੀ, ਮੇਰੇ ਕੋਲ ਕੋਈ ਦੁੱਖ ਤਕਲੀਫ ਆ ਮੈਨੂੰ ਦੱਸਣ, ਮੈਂ ਚੌਵੀ ਘੰਟੇ ਪਰਿਵਾਰ ਦੇ ਨਾਲ ਖੜਾ ਜੀ।
ਸਰ, ਕਿੰਨੇ ਲੋਕ ਸੀ ਇਹ 'ਚ ਜਿਹੜੇ ਮਰਡਰ ਹੋਇਆ ਜਿਹੜੇ ਬੰਦੇ?
ਇਹ ਪੰਜ ਦੋਸ਼ੀ ਸੀਗੇ ਜੀ।
ਫੜੇ ਗਏ ਜੀ?
ਦੋ ਅ, ਤਿੰਨ ਫੜੇ ਗਏ ਜੀ, ਦੋ ਬਾਕੀ ਹੈ ਜੀ।
ਸਰ, ਲੇਕਿਨ ਠੇਕਾ ਚੌਵੀ ਘੰਟੇ ਖੁੱਲ੍ਹਾ ਹੁੰਦਾ, ਕੋਈ ਨਾ ਕਾਰਵਾਈ ਕਰੋ।
ਯਾਰ, ਠੇਕਾ ਚੌਵੀ ਘੰਟੇ ਸਰਕਾਰ ਨੇ ਖੁਲਾਇਆ ਜੀ, ਐਕਸਾਈਜ਼ ਡਿਪਾਰਟਮੈਂਟ ਦਾ ਹੈਗਾ ਜੀ ਇਹਦਾ ਕੰਸਰਨ, ਉਹਦੇ ਬਾਰੇ ਮੈਂ ਲਿਖ ਕੇ ਭੇਜ ਦਿੱਤਾ ਜੀ।
ਤੇ ਸਰ, ਇਹ ਜਾਮ ਚੁਕਵਾ ਰਹੇ ਹੋ ਹੁਣ ਤੁਸੀਂ, ਕੀ ਜਾਮ ਖੁਲਵਾ ਰਹੇ ਕੀ?
ਹਾਂਜੀ, ਬਿਲਕੁਲ, ਪਰਿਵਾਰ ਨੂੰ ਸਮਝਾ ਕੇ ਜਾਮ ਖੁਲਵਾ ਰਹੇ ਹਾਂ।
ਖੁੱਲੇ ਹੁੰਦੇ ਬਾਰਾਂ ਇੱਕ ਵਜੇ ਤੱਕ, ਹੋਟਲ 'ਚ ਵੀ ਆਉਂਦੇ ਲੋਕ ਖਾਣ ਪੀਣ, ਰਾਤ ਨੂੰ ਹੁੱਲੜਬਾਜ਼ੀ ਕਰਦੇ ਨੇ।
ਜੀ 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 ਇਹਨਾਂ ਸਾਰੇ ਖਿਲਾਫ ਅਸੀਂ ਇਹਨਾਂ ਖਿਲਾਫ ਅਸੀਂ ਐਕਸ਼ਨ ਲਵਾਂਗੇ।
ਦਿਨੀ ਕੁਝ ਦਿਨ ਪਹਿਲਾਂ ਪੁਲਿਸ ਵਾਲਿਆਂ ਤੇ ਵੀ ਹਮਲੇ ਹੋਏ ਸੀ, ਇੱਟਾਂ ਚੱਲੀਆਂ ਸੀਗੀਆਂ।
ਜੀ ਜੀ ਜੀ।
ਤੇ ਲੱਗਦਾ ਨਹੀਂ ਕਿ ਠੇਕੇ ਬੰਦ ਹੀ ਹੋ ਜਾਣੇ ਚਾਹੀਦੇ ਆ?
ਚਲੋ, ਹੁਣ ਮੈਂ ਕੋਈ ਕਮੈਂਟ ਨਹੀਂ ਇਹਦੇ ਕਰਨਾ ਚਾਹੁੰਦਾ ਜੀ। ਸਰਕਾਰ ਦੀ ਪਾਲਿਸੀ ਆ ਚੌਵੀ ਘੰਟੇ ਵਾਲੀ, ਕੋਈ ਨੋ ਕਮੈਂਟਸ ਜੀ।
ਇੱਥੇ ਝਗੜਾ ਹੋਇਆ ਸੀ ਪਰਸੋਂ ਰਾਤ ਨੂੰ ਡੇਢ ਵਜੇ, ਇਹ ਸਾਢੇ ਬਾਰਾਂ ਵਜੇ ਇਹ ਥਾਣੇ ਇ- ਇੱਥੇ ਹੋਇਆ ਝਗੜਾ ਸਾਹਮਣੇ, ਠੀਕ ਹੈ ਨਾ? ਉਹਦੇ ਵਿੱਚ ਇੱਕ ਬੰਦੇ ਦਾ ਕਤਲ ਹੋ ਗਿਆ, ਮੁੰਡੇ ਦਾ, ਕਮਲਜੀਤ ਸਿੰਘ ਦਾ।
ਓਏ, ਇਹ
ਉਹਦੇ ਵਿੱਚ ਅਸੀਂ ਤਿੰਨ ਬੰਦੇ ਫੜੇ ਹੋਏ ਆ, ਦੋ ਬੰਦੇ ਸਾਡੇ ਰਹਿੰਦੇ ਆ ਜੇ ਉਹਨਾਂ, ਉਹ ਹੈਗੇ ਆਊਟ ਆਫ ਸਟੇਟ ਅੰਬਾਲੇ ਦੇ ਆ। ਸਾਡੀ ਪੁਲਿਸ ਪਾਰਟੀ ਹੁਣ ਵੀ ਅੰਬਾਲੇ, ਅੰਬਾਲਾ ਪੁਲਿਸ ਰਲ ਕੇ ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਦੋਂ ਮੇਨ ਬੰਦੇ ਉਹ ਹੈ, ਜਦੋਂ ਉਹ ਫੜੇ ਗਏ, ਸਾਰੀ ਗੱਲ ਕਲੀਅਰ ਵੀ ਝਗੜਾ ਹੋਇਆ ਕਿਉਂ ਸੀ, ਬੀਅਰ ਝਗੜਾ ਸੀ ਜਾਂ ਕੋਈ ਰੰਜਿਸ਼ ਸੀ ਜਾਂ ਕੁਛ ਸੀ, ਉਹ ਉਹ ਉਹਨਾਂ ਦੇ ਗ੍ਰਿਫਤਾਰ ਤੋਂ ਬਾਅਦ ਪਤਾ ਲੱਗੇਗਾ।
ਸਰ, ਲੱਗਦਾ ਨਹੀਂ ਕਿ ਚੌਵੀ ਘੰਟੇ ਠੇਕਾ ਖੁੱਲ੍ਹਾ ਹੁੰਦਾ ਬਾਹਰ ਦਾ ਤਾਂ ਹੁੰਦੀ ਰਾਤ ਨੂੰ?
ਦੇਖੋ, ਇਹ ਸਰਕਾਰ ਦਾ ਕੰਮ ਹੈ। ਅਸੀਂ ਇੱਥੇ ਲਿਖ ਕੇ ਭੇਜ, ਦੋ ਵਾਰੀ ਭੇਜ ਚੁੱਕੇ। ਇਹ ਇਹ 'ਚ ਸਾਡਾ ਕੁਝ ਨਹੀਂ ਜਾਣਦਾ। ਐਕਸਾਈਜ਼ ਵਿਭਾਗ, ਹਾਂ, ਐਕਸ- ਐਕਸਾਈਜ਼ ਵਿਭਾਗ ਨੂੰ ਅਸੀਂ ਇਹ ਇਹ ਗੱਲ ਅਫਸਰ ਤੱਕ ਪਹੁੰਚਾਤੀ ਹੈ ਵੀ ਜਿਹੜਾ ਠੇਕਾ ਖੁੱਲ੍ਹਣ ਕਰਕੇ ਹੀ ਰਾਤ ਦੇਰ ਜਿਹੜੇ ਝਗੜੇ ਹੁੰਦੇ ਆ, ਉਹ ਹੁਣ ਸਾਡੇ ਅਫਸਰ ਇਹਨਾਂ ਦੇ ਐਕਸਾਈਜ਼ ਵਿਭਾਗ ਨਾਲ ਕਿਵੇਂ ਟਾਈ ਅਪ ਕਰਦੇ ਇਹਨਾਂ ਨੂੰ ਸਮਾਂ ਘੱਟ ਕਰਨ ਲਈ, ਉਹ ਅਫਸਰਾਂ ਨੂੰ ਪਤਾ।
ਚਲੋ ਸਰ, ਇੱਕ ਮਿੰਟ ਭਾਈ, ਦੇਖੋ, ਦੇਖਿਆ ਜਾਵੇ ਹੋਟਲ ਵੀ ਬਾਰਾਂ ਖੁੱਲੇ ਹੁੰਦੇ ਨੇ ਇੱਕ ਵਜੇ ਤੱਕ, ਲੋਕੀ ਅ, ਹੁੱਲੜਬਾਜ਼ੀ ਕਰਦੇ ਨੇ ਕਿਤੇ ਨਾ ਕਿਤੇ। ਇੱਕ ਪਿਸਤੌਲ ਬੰਦੇ ਫੜੇ ਫੜਿਆ ਸੀਗਾ।
ਪੁਲਿਸ ਵਾਲਿਆਂ ਤੇ ਵੀ ਕਈ ਵਾਰ ਹਮਲੇ ਹੋ ਚੁੱਕੇ ਇੱਟਾਂ ਨਾਲ ਇੱਥੇ।
ਦੇਖੋ, ਅਸੀਂ ਸਾਰਾ ਕੁਝ, ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਪੁਲਿਸ ਹੈ, ਉਹ ਜਿੰਨੀ ਕੁ ਪੁਲਿਸ ਰਹਿ ਗਈ ਹੁਣ, ਕਿਉਂਕਿ ਪੁਲਿਸ ਦੀ ਮੈਨ ਪਾਵਰ ਬਹੁਤ ਘੱਟ ਹੈ, ਅਸੀਂ ਆਪਣੇ ਆਪ ਅਠਾਰਾਂ ਅਠਾਰਾਂ ਘੰਟੇ ਡਿਊਟੀ ਕਰਦੇ ਹਾਂ। ਅਸੀਂ ਇਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਅਫਸਰਾਂ ਤੱਕ ਗੱਲ ਪਹੁੰਚਾਤੀ ਅਸੀਂ ਠੇਕਿਆਂ ਸੰਬੰਧੀ ਵੀ ਇਹਨਾਂ ਨੂੰ ਜਾਂ ਤਾਂ ਇਹਦਾ ਟਾਈਮ ਘਟਾਇਆ ਜਾਵੇ ਤੇ ਜਾਂ ਫਿਰ ਜੋ ਵੀ ਸੋਲੂਸ਼ਨ ਕਰ ਸਕਦਾ ਐਕਸਾਈਜ਼ ਵਿਭਾਗ, ਉਹ ਨਹੀਂ ਕਰਨਾ, ਅਸੀਂ ਕੁਝ ਨਹੀਂ ਕਰ ਸਕਦੇ ਇਹਦੇ ਵਿੱਚ।
ਸਰ, ਹੋਟਲਾਂ ਬਾਰੇ ਕੀ ਕਾਰਵਾਈ ਕਰੋਗੇ?
ਠੀਕ ਹੈ।
ਹੋਟਲਾਂ ਦੀ ਕੀ ਕਾਰਵਾਈ ਕਰੋਗੇ? ਬਾਰਾਂ ਤੋਂ ਖੁੱਲੇ ਨੇ ਹੋਟਲ।
ਹੋਟਲਾਂ ਵਾਲੇ ਜੋ ਜੇ ਖੁੱਲੇ ਹੋਣਗੇ, ਸਬੂਤ ਮਿਲੂਗਾ ਕਿ ਉਹ ਜੋ ਬਣਦੀ ਕਾਰਵਾਈ ਅਮਲ ਚ ਲਿਆ ਜਾਣਗੇ।
ਕੁਝ ਦਿਨ ਪਹਿਲਾਂ ਪੁਲਿਸ ਵਾਲਿਆਂ ਤੇ ਵੀ ਹਮਲਾ ਹੋਇਆ ਸੀ ਠੇਕੇ ਦੇ ਬਾਹਰ।
ਬਿਲਕੁਲ ਹੋਇਆ ਸੀ, ਹੋਇਆ ਸੀ। ਮੁਕੱਦ- ਮੁਕੱਦਮਾ ਦਰਜ ਹੈ।
ਕੀ ਲੱਗਦਾ ਹੈ ਕਿ ਉਹੀ ਉਹੀ ਹੈ ਬੰਦੇ?
ਹੈਂ?
ਕੱਢ ਲਾ, ਕੱਢ ਲਾ, ਲਓ, ਕੱਢ ਲਾ। ਠੀਕ ਹੈ ਜੀ, ਠੀਕ ਹੈ ਸਰ।
ਲੁਧਿਆਣਾ ਤੋਂ ਦੀਪਕ ਰਾਜ ਦੀ ਖਾਸ ਰਿਪੋਰਟ, I B N seven khabarnama, ਹਰ ਖਬਰ ਸੱਚ ਕੇ ਸਾਥ।